ਦੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਿੰਘ ਸਾਹਿਬਾਨਾਂ ਨੇ ਵੱਡਾ ਫੈਸਲਾ ਲਿਆ ਹੈ। ਨਿਸ਼ਾਨ ਸਾਹਿਬ ਨੂੰ ਲੈ ਕੇ ਪੰਜ ਸਿੰਘ ਸਾਹਿਬਾਨਾਂ ਨੇ ਵੱਡਾ ਫੈਸਲਾ ਲਿਆ ਹੈ। ਤਾਂ ਇੱਥੇ ਦੱਸ ਦਈਏ, ਨਿਸ਼ਾਨ ਸਾਹਿਬ ਦੇ ਰੰਗ ਦੀ ਪੋਸ਼ਾਕ ਨੂੰ ਲੈ ਕੇ ਹੁਕਮ ਜਾਰੀ ਹੋਏ ਨੇ। ਕੇਸਰੀ ਨਿਸ਼ਾਨ ਸਾਹਿਬ ਹਟਾ ਕੇ ਬਸੰਤ ਨਿਸ਼ਾਨ ਝੁਲਾਓ, ਐਸਜੀਪੀਸੀ ਦਾ ਕਹਿਣਾ ਹੈ। ਤੇ ਕੇਸਰੀ ਨਿਸ਼ਾਨ ਭਗਵੇ ਰੰਗ ਦਾ ਭੁਲੇਖਾ ਪਾਉਂਦਾ ਹੈ ਤੇ ਗੁਰਦੁਆਰੇ ਵਿੱਚ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਝੁਲਾਉਣ ਦਾ ਹੁਣ ਕੰਮ ਸ਼ੁਰੂ ਕੀਤਾ ਜਾਵੇ। ਨਿਸ਼ਾਨ ਸਾਹਿਬ ਨੂੰ ਲੈ ਕੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਲਿਆ ਗਿਆ। ਨਿਸ਼ਾਨ ਸਾਹਿਬ ਦੇ ਰੰਗ ਦੀ ਪੋਸ਼ਾਕ ਨੂੰ ਲੈ ਕੇ ਇਹ ਹੁਣ ਹੁਕਮ ਜਾਰੀ ਕੀਤੇ ਗਏ ਨੇ। ਕੇਸਰੀ ਨਿਸ਼ਾਨ ਸਾਹਿਬ ਹਟਾ ਕੇ ਬਸੰਤੀ ਨਿਸ਼ਾਨ ਝੁਲਾਓ, ਇਹ ਐਸਜੀਪੀਸੀ ਦਾ ਕਹਿਣਾ ਹੈ। ਤੇ ਕੇਸਰੀ ਨਿਸ਼ਾਨ ਭਗਵੇ ਰੰਗ ਦਾ ਭੁਲੇਖਾ ਪਾਉਂਦਾ ਹੈ, ਐਸਜੀਪੀਸੀ ਨੇ ਵੀ ਕਿਹਾ। ਤੇ ਗੁਰਦੁਆਰੇ ਵਿੱਚ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਝੁਲਾਉਣ ਦਾ ਕੰਮ ਜਲਦ ਸ਼ੁਰੂ ਵੀ ਕੀਤਾ ਜਾਵੇਗਾ। ਨਿਸ਼ਾਨ ਸਾਹਿਬ ਨੂੰ ਲੈ ਕੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਲਿਆ ਗਿਆ ਹੈ। ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਜੁੜ ਗਏ ਨੇ। ਗਰੇਵਾਲ ਸਾਹਿਬ, ਪੰਜ ਸਿੰਘ ਸਾਹਿਬਾਨਾਂ ਵੱਲੋਂ ਜੋ ਫੈਸਲਾ ਲਿਆ ਗਿਆ ਉਸ ਦੇ ਬਾਰੇ ਥੋੜੀ ਜਾਣਕਾਰੀ ਚਾਹਾਂਗੇ। ਨਿਸ਼ਾਨ ਸਾਹਿਬ ਬਾਰੇ ਹਾਲ ਹੀ ਦੇ ਵਿੱਚ ਜੋ ਫੈਸਲਾ ਲਿਆ ਗਿਆ ਜੀ।
ਦੇਖੋ, ਪੰਜ ਸਿੱਖ ਸਿੰਘ ਸਾਹਿਬਾਨ ਨੇ, ਕਿਉਂਕਿ ਪਿਛਲੇ ਦਿਨਾਂ 'ਚ ਕੁਝ ਚਰਚਾਵਾਂ ਸੀ ਕਿਹੜਾ ਰੰਗ ਆ ਜਿਹੜਾ ਵੀ ਉਹ ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ। ਸਿੰਘ ਸਾਹਿਬਾਨ ਨੇ ਜੋ ਸਾਡੀ ਰਹਿਤ ਮਰਜ਼ਾਦਾ ਦੇ ਵਿੱਚ ਰੰਗ ਸੀ, ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਪ੍ਰਚਾਰਕਾਂ ਨੂੰ ਇੱਕ ਚਿੱਠੀ ਇੱਕ ਜਾਰੀ ਕੀਤੀ, ਸਰਕੂਲਰ ਜਾਰੀ ਕੀਤਾ ਕਿ ਆਪਣੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਜੋ ਰੰਗ ਸਾਡੀ ਰਹਿਤ ਮਰਜ਼ਾਦਾ ਵਿੱਚ ਆਉਂਦੇ ਨੇ ਪੰਥਕ ਰੰਗ, ਜਿਹਦਾ ਜਿਹਦੇ 'ਚ ਅਸੀਂ ਕਹਿੰਦੇ ਹਾਂ ਵੀ ਸੁਰਮਈ ਰੰਗ ਆ ਤੇ ਦੂਸਰਾ ਬਸੰਤੀ ਰੰਗ ਆ, ਉਹ ਟੱਚ ਤਾਂ ਕੇਸਰੀ ਵਾਲਾ ਹੀ ਆ, ਪਰ ਹੁਣ ਰੰਗ ਬਦਲਦਿਆਂ ਬਦਲਦਿਆਂ ਥੋੜਾ ਫਰਕ ਪੈ ਗਿਆ।
ਜੀ,
ਤੋ ਇਸ ਕਰਕੇ ਕਈਆਂ ਸੰਗਤਾਂ ਦੇ ਮਨ ਵਿੱਚ ਕਈ ਤਰ੍ਹਾਂ ਦੇ ਖਿਆਲ ਆਏ। ਉਸ ਖਿਆਲ ਨੂੰ ਨਿਵਾਰਨ ਕਰਦਿਆਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਉਹੀ ਜਿਹੜੀ ਸਾਡੀ ਰਹਿਤ ਮਰਜ਼ਾਦਾ ਵਿੱਚ ਰੰਗ ਆ, ਜਿਹੜਾ ਕਿ ਬੁਨਿਆਦੀ ਸਾਡੇ ਵਾਸਤੇ ਹੁਕਮ ਹੈ, ਉਹਨਾਂ ਨੇ ਕਿਹਾ ਕਿ ਉਸ ਨੂੰ ਲਾਗੂ ਕੀਤਾ ਜਾਵੇ ਤਾਂ ਕਿ ਕਿਸੇ ਤਰ੍ਹਾਂ ਦਾ ਬੇਲੋੜਾ ਵਿਵਾਦ ਨਾ ਪੈਦਾ ਹੋਵੇ।
ਜੀ।
ਸੋ ਇਹ ਕੋਈ ਖਾਸ ਗੱਲ ਨਹੀਂ ਗੀ। ਹੁਣ ਰੰਗ ਪਿੱਛੇ ਸਮੇਂ 'ਚ ਕੁਝ ਰੰਗ ਦੇ ਬਾਰੇ 'ਚ ਖਿਆਲ ਜਿਹੜਾ ਨਹੀਂ ਰੱਖਿਆ ਗਿਆ ਹੋਊ। ਸੋ ਹੁਣ ਸਿੰਘ ਸਾਹਿਬ ਨੇ ਕਿਹਾ ਕਿ ਕਿਉਂਕਿ ਇਹ ਗੱਲ ਕਿਸੇ ਤਰ੍ਹਾਂ ਦੇ ਵਿਵਾਦ ਦਾ ਕਾਰਨ ਨਾ ਬਣੇ, ਜੋ ਰਹਿਤ ਮਰਜ਼ਾਦਾ ਵਿੱਚ ਹੈਗਾ ਰੰਗ, ਉਸ ਰੰਗ ਨੂੰ ਜਿਹੜੀ ਆ ਉਹ ਉਹ ਰੰਗ ਵਰਤਿਆ ਜਾਵੇ ਜੀ।
ਤੇ ਗਰੇਵਾਲ ਸਾਹਿਬ, ਹੁਣ ਐਸਜੀਪੀਸੀ ਕੀ ਅੱਗੇ ਇਸ ਦੇ ਲਈ ਕੰਮ ਕਰੇਗੀ?
ਨਹੀਂ ਨਹੀਂ, ਕੰਮ ਤਾਂ ਚੱਲ ਪਿਆ ਜੀ, ਸਮਝੋ ਕੰਮ ਤਾਂ ਚੱਲ ਹੀ ਪਿਆ।
ਜੀ,
ਹੁਣ ਜਿਹੜੇ ਨਵੇਂ ਨਿਸ਼ਾਨ ਸਾਹਿਬ ਲੱਗਣਗੇ ਤੇ ਉਹਨਾਂ ਦੇ ਫਰਕ ਰੰਗ ਦਾ ਥੋੜਾ ਹੀ ਆ, ਬਸੰਤੀ ਰੰਗ ਆ ਜਿਹੜਾ ਜਿਹੜਾ ਪੰਥਕ ਰੰਗ ਆ, ਉਹਨੂੰ ਕੇਸਰੀ ਕਿਸੇ ਢੰਗ ਨਾਲ ਅਸੀਂ ਕੇਸਰੀ ਵੀ ਕਹਿੰਦੇ ਨੇ, ਟੱਚ ਕਿਉਂਕਿ ਸੇਮ ਆ ਸਾਰੇ।
ਜੀ,
ਤੋ ਇਸ ਕਰਕੇ ਜਿਹੜਾ ਇਹ ਇਸ ਕਦੇ ਜਿਹੜੇ ਹੁਣ ਨਵੇਂ ਨਿਸ਼ਾਨ ਸਾਹਿਬ ਚੜ੍ਹਨਗੇ, ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਇਹ ਕੋਈ ਨਵਾਂ ਨਹੀਂ ਹੈ, ਇਹ ਤਾਂ ਪੁਰਾਣਾ ਹੀ ਹੈ। ਜੋ ਸਾਡੀ ਥੋੜ੍ਹਾ ਜਿਹਾ ਧਿਆਨ ਦੇਣ ਵਿੱਚ ਗਲਤੀ ਰਹੀ ਆ ਪਿਛਲੇ ਸਮੇਂ ਤੋਂ, ਇਹ ਕੋਈ ਕੋਈ ਬੜਾ ਵਿਵਾਦ ਵਾਲਾ ਇਸ਼ੂ ਨਹੀਂ ਹੈਗਾ ਜੀ।
ਜੀ, ਬਹੁਤ ਸ਼ੁਕਰੀਆ ਗਰੇਵਾਲ ਜੀ Living India News ਨਾਲ ਜੁੜਨ ਦੇ ਲਈ। ਤਾਂ ਕੇਸਰੀ ਨਿਸ਼ਾਨ ਸਾਹਿਬ ਹਟਾ ਕੇ ਬਸੰਤੀ ਨਿਸ਼ਾਨ ਝੁਲਾਓ ਇਹ ਕਿਹਾ ਗਿਆ ਤੇ ਹੁਣ ਐਸਜੀਪੀਸੀ ਇਸ ਦੀ ਪਾਲਣਾ ਕਰਦੇ ਹੋਏ ਨਜ਼ਰ ਆ ਰਹੀ ਹੈ। ਨਿਸ਼ਾਨ ਸਾਹਿਬ ਹਟਾ ਕੇ ਬਸੰਤੀ ਨਿਸ਼ਾਨ ਜਿਹੜਾ ਹੈ ਝੁਲਾਉਣਾ ਚਾਹੀਦਾ ਤੇ ਕੇਸਰੀ ਨਿਸ਼ਾਨ ਭਗਵੇ ਰੰਗ ਦਾ ਭੁਲੇਖਾ ਪਾਉਂਦਾ। ਤੇ ਇੱਥੇ ਨਿਸ਼ਾਨ ਸਾਹਿਬ ਨੂੰ ਲੈ ਕੇ ਪੰਜ ਸਿੰਘ ਸਾਹਿਬਾਨਾਂ ਨੇ ਇਹ ਫੈਸਲਾ ਲਿਆ ਤੇ ਫੈਸਲਾ ਅੱਜ ਦਾ ਨਹੀਂ ਲਿਆ ਹੋਇਆ, ਇਹ ਫੈਸਲਾ ਪਹਿਲੇ ਦਾ ਲਿਆ ਹੋਇਆ ਹੈ। ਤੇ ਨਿਸ਼ਾਨ ਸਾਹਿਬ ਦੇ ਰੰਗ ਦੀ ਪੋਸ਼ਾਕ ਨੂੰ ਲੈ ਕੇ ਹੁਣ ਇੱਥੇ ਜੋ ਭੁਲੇਖਾ ਪੈ ਰਿਹਾ ਉਸ ਨੂੰ ਦੂਰ ਕਰਨ ਦੀ ਇਹ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੇਸਰੀ ਨਿਸ਼ਾਨ ਭਗਵੇ ਰੰਗ ਦਾ ਭੁਲੇਖਾ ਪਾਉਂਦਾ ਹੈ, ਇਹ ਐਸਜੀਪੀਸੀ ਵੀ ਇੱਥੇ ਕਹਿੰਦੇ ਹੋਏ ਨਜ਼ਰ ਆਏ। ਤੇ ਗੁਰਦੁਆਰੇ ਵਿੱਚ ਬਸੰਤੀ ਰੰਗ ਦੇ ਨਿਸ਼ਾਨ ਨੂੰ ਲੈ ਕੇ ਜੋ ਹੈ ਹੁਣ ਹੁਕਮ ਜਾਰੀ ਕੀਤੇ ਗਏ ਨੇ। ਤਾਂ ਇਹ ਤਿੰਨ ਤਸਵੀਰਾਂ ਇਹ ਤੁਸੀਂ ਵੇਖ ਸਕਦੇ ਹੋ, ਕੇਸਰੀ, ਬਸੰਤੀ ਤੇ ਸੁਰਮਈ। ਇਹ ਤਿੰਨ ਰੰਗ ਨੂੰ ਲੈ ਕੇ ਜੋ ਇੱਕ ਕਨਫਿਊਜ਼ਨ ਰਹਿੰਦਾ ਹੈ, ਉਸ ਨੂੰ ਲੈ ਕੇ ਹੁਣ ਇਹ ਹੁਕਮ ਜੋ ਜਾਰੀ ਕੀਤੇ ਗਏ ਹੈ। ਇਹ ਗੁਰਦੁਆਰਿਆਂ ਦੇ ਵਿੱਚ ਹੁਣ ਇਸ ਦਾ ਕੰਮ ਸ਼ੁਰੂ ਹੋ ਗਿਆ ਹੈ। ਗੁਰਦੁਆਰੇ ਵਿੱਚ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਝੁਲਾਉਣ ਦਾ ਕੰਮ ਸ਼ੁਰੂ ਹੋ ਗਿਆ ਤੇ ਨਿਸ਼ਾਨ ਸਾਹਿਬ ਦੇ ਰੰਗ ਦੀ ਪੋਸ਼ਾਕ ਨੂੰ ਲੈ ਕੇ ਹੁਕਮ ਜਾਰੀ ਹੋ ਗਏ ਨੇ। ਪੰਜ ਸਿੰਘ ਸਾਹਿਬਾਨਾਂ ਨੇ ਇਹ ਫੈਸਲਾ ਲਿਆ ਸੀ ਤੇ ਐਸਜੀਪੀਸੀ ਵੱਲੋਂ ਹੁਣ ਤਮਾਮ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਬਸੰਤੀ ਨਿਸ਼ਾਨ ਸਾਹਿਬ ਝੁਲਾਉਣ ਦਾ ਕੰਮ ਸ਼ੁਰੂ ਹੋ ਗਿਆ ਤੇ ਗੁਰਦੁਆਰੇ ਵਿੱਚ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਝੁਲਾਉਣ ਦਾ ਕੰਮ ਸ਼ੁਰੂ ਹੋ ਗਿਆ। ਨਿਸ਼ਾਨ ਸਾਹਿਬ ਦੇ ਰੰਗ ਦੀ ਪੋਸ਼ਾਕ ਨੂੰ ਲੈ ਕੇ ਜੋ ਹੁਕਮ ਜਾਰੀ ਕੀਤੇ ਗਏ ਨੇ ਉਹ ਹੁਣ ਕੰਮ ਕੀਤਾ ਜਾ ਰਿਹਾ।
ਤੇ ਸਿੱਖ ਬੁੱਧੀਜੀਵੀ ਖੁਸ਼ਹਾਲ ਸਿੰਘ ਸਾਡੇ ਨਾਲ ਜੁੜ ਗਏ ਨੇ। ਖੁਸ਼ਹਾਲ ਸਿੰਘ ਜੀ, ਹੁਣ ਜੋ ਪੰਜ ਸਿੰਘ ਸਾਹਿਬਾਨਾਂ ਵੱਲੋਂ ਨਿਸ਼ਾਨ ਸਾਹਿਬ ਨੂੰ ਲੈ ਕੇ ਫੈਸਲਾ ਲਿਆ ਗਿਆ ਹੈ, ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਜਾਵੇਗਾ, ਤੁਸੀਂ ਕਿਵੇਂ ਵੇਖਦੇ ਹੋ ਇਸ ਫੈਸਲੇ ਨੂੰ?
ਇਸ ਤਰ੍ਹਾਂ ਵਿੱਚ ਇਹ ਫੈਸਲਾ ਪਹਿਲਾਂ ਅਕਾਲ ਤਖਤ ਦੀ ਰਹਿਤ ਮਰਿਆਦਾ ਬਣਾਈ, ਉੱਥੇ ਬਣਿਆ ਹੋਇਆ, ਲਾਗੂ ਨਹੀਂ ਸੀ ਹੋ ਰਿਹਾ। ਉਹਨਾਂ ਨੇ ਲਾਗੂ ਕੀਤਾ। ਲਾਗੂ ਹਾਲੇ ਵੀ ਕਰਾ ਕਰਾਉਣਾ ਕੋਈ ਸੌਖਾ ਕੰਮ ਨਹੀਂ ਹੈਗਾ। ਸਿੱਖ ਸਾਹਿਬ ਨੇ ਕੋਸ਼ਿਸ਼ ਕੀਤੀ ਹੈ, ਹੁਣ ਕਿੱਥੇ ਫੀਲਡ 'ਚ ਲਾਗੂ ਹੁੰਦਾ, ਕਿਉਂਕਿ ਵੱਖ-ਵੱਖ ਡੇਰੇ ਆਪਣੇ ਹਿਸਾਬ ਨਾਲ ਚਲਾਉਂਦੇ ਆ ਜੀ, ਸੰਪਰਦਾਵਾਂ ਆਪਣੇ ਹਿਸਾਬ ਨਾਲ ਚੱਲਦੀਆਂ ਨੇ, ਇੱਕੋ ਦਮ ਇਹਨੂੰ ਲਾਗੂ ਕਰਨਾ ਔਖਾ ਹੈ। ਲੇਕਿਨ ਇਹ ਫੈਸਲਾ ਪਹਿਲਾਂ ਪੰਥ ਨੇ ਕੀਤਾ ਹੋਇਆ ਕਿ ਜਿਹੜਾ ਨਿਸ਼ਾਨ ਸਾਹਿਬ ਦਾ ਰੰਗ ਦੋ ਕਿਸਮ ਦਾ ਹੋਣਾ ਚਾਹੀਦਾ ਹੈਗਾ, ਬਸੰਤੀ ਤੇ ਸੁਰਮਈ ਜਿਹੜਾ ਆ, ਇਹ ਪਹਿਲੀ ਸਾਡੀ ਮਰਿਆਦਾ 'ਚ ਲਿਖਿਆ ਹੋਇਆ।
ਤੇ ਇੱਥੇ ਇਹ ਵੀ ਜੋ ਚਰਚਾ ਵਿੱਚ ਆਇਆ ਸੀ ਕਿ ਭੁਲੇਖਾ ਪੈਂਦਾ ਦੋ ਕਲਰਸ ਦੀ ਜਦੋਂ ਗੱਲ ਆਉਂਦੀ ਹੈ ਇੱਥੇ, ਬਸੰਤੀ ਤੇ ਕੇਸਰੀ ਦੀ। ਖੁਸ਼ਹਾਲ ਸਿੰਘ ਜੀ, ਤਾਂ ਹੁਣ ਤੁਹਾਨੂੰ ਲੱਗਦਾ ਹੈ ਕਿ ਵਾਕਈ ਇੰਨਾ ਆਸਾਨ ਹੋਵੇਗਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਫੈਸਲੇ ਨੂੰ ਲਾਗੂ ਕਰਨਾ? ਐਸਜੀਪੀਸੀ ਦਾ ਤਾਂ ਕਹਿਣਾ ਹੈ ਕਿ ਸ਼ੁਰੂਆਤ ਹੋ ਚੁੱਕੀ ਹੈ।
ਦੇਖੋ, ਉਪਰਾਲੇ ਸ਼੍ਰੋਮਣੀ ਕਮੇਟੀ ਆਪਣੇ ਗੁਰੂ ਘਰਾਂ 'ਚ ਕਰ ਸਕਦੀ ਹੈ ਉਹ ਜਿਹੜੇ ਉਹਨਾਂ ਦੇ ਪ੍ਰਬੰਧ ਅਧੀਨ ਨੇ।
ਜੀ,
ਜਿੱਥੇ ਲੋਕ, ਤੁਸੀਂ ਦੇਖੋ ਕਿੱਡਾ ਔਖਾ, ਕਿੱਡਾ ਵੱਡਾ ਪੰਜਾਬ ਹੈ, ਹਜ਼ਾਰਾਂ ਦੀ ਗਿਣਤੀ 'ਚ ਗੁਰਦੁਆਰੇ ਆ, ਸਾਰਿਆਂ ਦੇ ਨਿਸ਼ਾਨ ਸਾਹਿਬ ਉਹ ਕਿੰਨਾ ਕੁ ਵੱਡਾ ਚੈਲੰਜ ਹੈਗਾ ਇਹਦੇ 'ਚ। ਠੀਕ ਹੈ, ਇੱਕ ਉਪਰਾਲਾ ਕਦੀ ਤਾਂ ਕਿਸੇ ਨੂੰ ਕਰਨਾ ਹੀ ਪੈਂਦਾ, ਕਦੀ ਤਾਂ ਹੁੰਦਾ ਹੀ ਆ। ਫਿਰ ਠੀਕ ਹੈ, ਇਹਨਾਂ ਨੇ ਸ਼ੁਰੂ ਕੀਤਾ ਉਪਰਾਲਾ, ਸ਼ਲਾਘਾਯੋਗ, ਅਸੀਂ ਸ਼ਲਾਘਾ ਕਰਦੇ ਹਾਂ ਸਿੰਘ ਸਾਹਿਬਾਨ ਦੀ, ਇਹਨਾਂ ਨੇ ਇਸ ਪਾਸੇ ਨੂੰ ਆਇਆ। ਲੇਕਿਨ ਇਹ ਇਹਦਾ ਕੰਮ ਚੈਲੰਜ ਕਾਫੀ ਵੱਡਾ ਹੈ, ਇੱਕੋ ਦਮ ਮਤਲਬ ਹੈ ਨਹੀਂ, ਐਡਾ ਸੌਖਾ ਨਹੀਂ ਹੈਗਾ ਇਹਨੂੰ ਕਰਨਾ। ਠੀਕ ਹੈ, ਸ਼੍ਰੋਮਣੀ ਕਮੇਟੀ ਜਾਂ ਹੋਰ ਸੰਸਥਾਵਾਂ ਜਿਹੜੀਆਂ ਵੱਡੀਆਂ ਨੇ, ਟਰਸਟ ਨੇ, ਉਹ ਆਪਣੇ ਤੇ ਲਾਗੂ ਕਰ ਲੈਣਗੀਆਂ ਤਾਂ ਅੱਗੇ ਗੱਲ ਚੱਲ ਪਏਗੀ ਥੋੜ੍ਹੀ ਬਹੁਤ।
ਜੀ, ਬਹੁਤ ਸ਼ੁਕਰੀਆ ਖੁਸ਼ਹਾਲ ਸਿੰਘ ਜੀ Living India News ਨਾਲ ਜੁੜਨ ਦੇ ਲਈ। ਤਾਂ ਫੈਸਲਾ ਪਹਿਲਾਂ ਆਇਆ ਸੀ, ਲਾਗੂ ਕਰਨਾ ਆਪਣੇ ਆਪ ਵਿੱਚ ਚੁਣੌਤੀ ਹੈ, ਕਿਉਂਕਿ ਸਿਰਫ ਪੰਜਾਬ ਦੇ ਵਿੱਚ ਗੁਰਦੁਆਰਾ ਸਾਹਿਬਾਨ ਨਹੀਂ ਹੈ, ਹੋਰ ਸੂਬਿਆਂ ਦੇ ਵਿੱਚ ਵੀ ਹੈ। ਤੇ ਕਿਵੇਂ ਐਸਜੀਪੀਸੀ ਉਹਨਾਂ ਤਮਾਮ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਚੜਾਉਣ ਦੇ ਵਿੱਚ ਕੰਮ ਕਰੇਗੀ, ਇਹ ਵੀ ਵੇਖਣਾ ਆਪਣੇ ਆਪ ਵਿੱਚ ਅਹਿਮ ਰਹੇਗਾ, ਕਿਉਂਕਿ ਇਹ ਬਹੁਤ ਪਹਿਲਾਂ ਦਾ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਿਆ ਗਿਆ ਸੀ। ਹੁਣ ਪੰਜ ਸਿੰਘ ਸਾਹਿਬਾਨਾਂ ਨੇ ਵੀ ਲਿਆ ਤੇ ਕੇਸਰੀ ਨਿਸ਼ਾਨ ਸਾਹਿਬ ਹਟਾ ਕੇ ਬਸੰਤੀ ਨਿਸ਼ਾਨ ਸਾਹਿਬ ਚੜਾਇਆ ਜਾਵੇ, ਇਹ ਫੈਸਲਾ ਲਿਆ ਗਿਆ ਤੇ ਐਸਜੀਪੀਸੀ ਇਸ ਤੇ ਹੁਣ ਕੰਮ ਕਰ ਰਹੀ ਹੈ। ਤਾਂ ਨਿਸ਼ਾਨ ਸਾਹਿਬ ਨੂੰ ਲੈ ਕੇ ਇਹ ਜੋ ਹੁਕਮ ਜਾਰੀ ਹੋਇਆ, ਹੁਣ ਕਿਵੇਂ ਪਾਲਣਾ ਇੱਥੇ ਕੀਤੀ ਜਾਵੇਗੀ, ਇਹ ਵੀ ਵੇਖਣਾ ਆਪਣੇ ਆਪ ਵਿੱਚ ਅਹਿਮ ਰਹੇਗਾ, ਕਿਉਂਕਿ ਇੱਕ ਚੁਣੌਤੀ ਦੇ ਤੌਰ ਤੇ ਵੀ ਇਸ ਨੂੰ ਦੇਖਿਆ ਜਾ ਰਿਹਾ ਹੈ ਤਮਾਮ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ। ਤੇ ਇਹ ਵੀ ਕਹਿਣਾ ਕਿ ਕੇਸਰੀ ਨਿਸ਼ਾਨ ਜੋ ਹੈ ਭਗਵੇ ਰੰਗ ਦਾ ਭੁਲੇਖਾ ਪਾਉਂਦਾ ਹੈ, ਤਾਂ ਇਸ ਕਾਰਨ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਚੜਾਇਆ ਜਾਵੇਗਾ। ਨਿਸ਼ਾਨ ਸਾਹਿਬ ਨੂੰ ਲੈ ਕੇ ਇਹ ਫੈਸਲਾ ਪਹਿਲਾਂ ਤੋਂ ਹੀ ਲਿਆ ਗਿਆ ਹੈ।
ਤਾਂ bjp ਦੇ ਆਗੂ ਵਿਨੀਤ ਜੋਸ਼ੀ ਸਾਡੇ ਨਾਲ ਜੁੜ ਗਏ ਨੇ। ਵਿਨੀਤ ਜੀ, ਇੱਕ ਫੈਸਲਾ ਲਿਆ ਗਿਆ ਸੀ ਬਹੁਤ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਸ਼ਾਨ ਸਾਹਿਬ ਦੇ ਰੰਗ ਨੂੰ ਲੈ ਕੇ, ਤੇ ਹੁਣ ਉਹ ਲਾਗੂ ਕਰਨ ਨੂੰ ਲੈ ਕੇ SGPC ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਕਿ ਜੋ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਹੈ ਉਹ ਚੜਾਇਆ ਜਾਵੇਗਾ, ਕੇਸਰੀ ਰੰਗ ਭਗਵੇ ਦਾ ਭੁਲੇਖਾ ਪਾਉਂਦਾ। ਤੁਸੀਂ ਕਿਵੇਂ ਵੇਖਦੇ ਹੋ ਇਸ ਫੈਸਲੇ ਨੂੰ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤਾਂ ਸਿੱਖ ਧਰਮ ਦੇ ਅੰਦਰ ਉਹਦਾ ਇੱਕ ਨਿਵੇਕਲਾ ਜਿਹਾ ਸਥਾਨ ਹੈ ਔਰ ਪੰਜਾਬੀ ਵੀ ਜਿਹੜੇ ਹੈਗੇ ਨੇ ਸਾਰੇ ਗੁਰੂ ਨਾਨਕ ਨਾਮ ਲੇਵਾ ਹੀ ਨੇ, ਚਾਹੇ ਉਹ ਸਹਿਜਧਾਰੀ ਨੇ, ਚਾਹੇ ਮੇਰੇ ਵਰਗੇ ਹਿੰਦੂ ਵੀ ਨੇ।
ਜੀ,
ਜੇ ਸਨਾਤਨੀ ਅਸੀਂ ਪੂਜਾ ਵੀ ਕਰਦੇ ਹਾਂ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਵੀ ਟੇਕਦੇ ਹਾਂ, ਗੁਰੂ ਮੰਨਦੇ ਹਾਂ ਉਹਨਾਂ ਨੂੰ ਤਾਂ। ਸੋ ਅਕਾਲ ਤਖਤ ਨੇ ਨਿਰਣੇ ਕੀਤਾ ਹੈ ਤੇ ਉਹਨੂੰ ਜੇ ਇੰਪਲੀਮੈਂਟ SGPC ਕਰ ਰਹੀ ਸੀ, ਮੈਨੂੰ ਕੋਈ ਬੁਰਾ ਲੱਗਦਾ ਨਹੀਂ ਹੈ। ਇਹ ਉਹਨਾਂ ਦੇ ਅੰਦਰੂਨੀ ਮਾਮਲਾ ਹੈ, ਆਪ ਦਾ ਉਹਨਾਂ ਦੀ ਧਾਰਮਿਕ ਸੰਸਥਾਵਾਂ ਦਾ ਮਾਮਲਾ ਹੈ ਤੇ ਉਹ ਜੋ ਚਾਹਣ ਉਹ ਨਿਰਣੇ ਕਰ ਸਕਦੇ ਨੇ ਔਰ ਜਿਹਨੂੰ ਲੱਗਦਾ ਕਿ ਇਸ ਤਰ੍ਹਾਂ ਕਰਨਾ ਠੀਕ ਹੈ ਤਾਂ ਉਹ ਕਰ ਰਹੇ ਨੇ।
ਤੇ ਵਿਨੀਤ ਜੀ, ਕੀ ਤੁਹਾਨੂੰ ਲੱਗਦਾ ਹੈ ਕਿ ਬਸੰਤੀ ਤੇ ਕੇਸਰੀ ਰੰਗ ਭਗਵੇ ਰੰਗ ਦਾ ਭੁਲੇਖਾ ਪਾਉਂਦਾ? ਕਿਉਂਕਿ ਚਰਚਾ ਇਹ ਸੀ, ਇਸ ਕਾਰਨ ਇਹ ਜ਼ਿਆਦਾ ਮੁੱਦਾ ਭਖਿਆ ਵੀ ਸੀ।
ਚਲੋ, ਇਸ ਤਰ੍ਹਾਂ ਦੇਖੋ, ਹਰ ਧਰਮ ਦੇ ਜਿਹੜੇ ਉਹਨਾਂ ਦੇ ਧਰਮ ਨੂੰ ਚਲਾਉਣ ਵਾਲੇ, ਇੱਥੇ ਗੁਰੂ ਸ਼ਬਦ ਨਹੀਂ ਪ੍ਰਯੋਗ ਕਰਾਂਗੇ, ਧਰਮ ਨੂੰ ਚਲਾਉਣ ਵਾਲੇ ਜਿਹੜੀ ਸਰਵੋੱਚ ਸੰਸਥਾਵਾਂ ਹੈਗੀਆਂ ਨੇ ਉਹ ਨਿਰਣੇ ਕਰਦੀਆਂ ਆਪਣੀ ਵਿਵੇਕ ਸਮਝ ਬੂਝ ਅਨੁਸਾਰ ਕਰਦੀਆਂ ਔਰ ਆਪਣੇ ਧਾਰਮਿਕ ਜਿਹੜੇ ਧਰਮ ਦੇ ਲੋਕ ਨੇ ਉਹਨਾਂ ਦੇ ਭਾਵਨਾਵਾਂ ਦੇ ਅਨੁਰੂਪ ਨਿਰਣੇ ਕਰਦੀਆਂ ਨੇ।
ਜੀ,
ਇਹ ਇਸ ਸਾਡਾ ਕੋਈ ਕਿੰਤੂ ਪਰੰਤੂ ਨਹੀਂ ਹੈ, ਜੋ ਚਾਹਣ ਉਹ ਕਰਨ, ਉਹ ਕੇਸਰੀਆ ਰੱਖਣ, ਉਹਨਾਂ ਦੀ ਇੱਛਾ ਹੈ। ਅਸੀਂ ਇਸ 'ਚ ਕੋਈ ਸਾਡੇ ਵੱਲ ਕੋਈ ਕਿੰਤੂ ਪਰੰਤੂ ਨਹੀਂ ਹੈ। ਅਕਾਲ ਤਖਤ ਦਾ ਨਿਰਣੇ ਹੈ, SGPC ਇੰਪਲੀਮੈਂਟ ਕਰੇ, ਸਾਨੂੰ ਕੋਈ ਆਪੱਤੀ ਜਾਂ ਪ੍ਰੋਬਲਮ ਨਹੀਂ ਹੈ, ਕਿਸੇ ਨੂੰ ਵੀ ਨਹੀਂ ਹੋਣੀ ਚਾਹੀਦੀ।
ਜੀ ਜੀ, ਬਹੁਤ ਸ਼ੁਕਰੀਆ ਵਿਨੀਤ ਜੀ Living India News ਨਾਲ ਜੁੜਨ ਦੇ ਲਈ। ਤਾਂ ਹੁਣ ਨਿਸ਼ਾਨ ਸਾਹਿਬ ਨੂੰ ਲੈ ਕੇ ਜੋ ਫੈਸਲਾ ਲਿਆ ਗਿਆ ਹੈ, ਇਹ ਤਿੰਨ ਰੰਗ ਅਸੀਂ ਤੁਹਾਨੂੰ ਲਗਾਤਾਰ ਟੀਵੀ ਸਕਰੀਨ ਤੇ ਦਿਖਾ ਰਹੇ ਹਾਂ, ਸੁਰਮਈ, ਬਸੰਤੀ, ਕੇਸਰੀ। ਤੇ ਕੇਸਰੀ ਨਹੀਂ ਹੋਵੇਗਾ ਹੁਣ, ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਚੜਾਇਆ ਜਾਵੇਗਾ।